ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
Welcome back to new vlog, guys. I hope ਤੁਸੀਂ ਸਾਰੇ ਘੈਂਟ ਹੋ।
ਅਸੀਂ ਤਾਂ ਸਾਰੇ ਘੈਂਟ ਆ, ਤੁਸੀਂ?
ਅਸੀਂ ਬਹੁਤ ਵਧੀਆ।
ਘੈਂਟ ਨਹੀਂ ਹੈਗੇ ਯਾਰ, ਸਾਡੀ ਤਾਂ ਹਾਲਤ ਖਰਾਬ ਆ।
ਚਲੋ, ਹੁਣ ਤਾਂ ਰੂਮ ਮਿਲ ਗਿਆ, ਪੂਰਾ ਓਕੇ ਰਿਪੋਰਟ ਰੂਮ ਹੈ। ਤੇ ਹੁਣ ਹੋ ਗਏ ਸੀ ਅਸੀਂ ਰੈਡੀ ਸ਼ੈਡੀ। ਤੇ ਹੋ ਗਏ ਰੈਡੀ ਸ਼ੈਡੀ। ਹੁਣ ਦਰਸ਼ਨ ਬਾਬਾ ਜੀ ਦੇ।
ਕਰਾਉਂਦੇ ਆ ਦਰਸ਼ਨ। ਸੱਚਖੰਡ ਸ੍ਰੀ ਹਜੂਰ ਸਾਹਿਬ
ਸਾਹਿਬ ਦੇ। ਚਲੋ, ਆ ਚੱਲੇ।
ਚਲੋ ਜੀ।
ਚਲੋ ਜੀ, ਚਲੋ। ਆ ਲਾ ਦੇ ਲੋਕ।
ਚੁੱਕੋ। ਲੋਕ ਲੰਦੇ ਦੀ ਬਣਾਤੀ।
ਹਾਂ, ਪੂਰਾ ਵੀਡੀਓ ਦਾ ਸ਼ੌਂਕ ਪਿਆ ਹੋਇਆ ਮੁੰਡੇ ਨੂੰ ਜੀ। ਜਾ ਰਹੇ ਹੁਣ ਅਸੀਂ ਮੱਥਾ ਟੇਕਣ ਸੱਚਖੰਡ ਸ੍ਰੀ ਹਜੂਰ ਸਾਹਿਬ। ਚਲੋ, ਤੁਹਾਨੂੰ ਵੀ ਟਿਕਾਣੇ ਆ ਮੱਥਾ। ਉਹਦਾ ਗਠਰੀ ਘਰ ਸੀ ਜਿੱਥੇ ਬੈਗ ਜਮ੍ਹਾਂ ਕਰਾਏ ਸੀ। ਪਿੱਛੇ ਸਾਡੇ ਆ ਰਹੇ ਨੇ ਸੰਗਤ ਜੀ, ਦਿਖਾਣੇ ਆ ਤੁਹਾਨੂੰ ਉੱਥੇ ਹਜੂਰ ਸਾਹਿਬ ਸੱਚਖੰਡ। ਆਹ ਦੇਖੋ ਛੋਟਾ, ਓਏ ਸਮਰ, ਇਧਰ ਹੈਲੋ ਕਰ ਦੇ, ਹੈਲੋ, ਹੈਲੋ ਕਰ ਦੇ ਫੋਨ ਤੇ, ਹੈਲੋ। ਆਪਣਾ ਡਰਾਈਵਰ ਕਹਿੰਦੇ ਪਹਿਲਾਂ ਛੋਟੇ ਛੋਟੇ ਗੁਰਦੁਆਰੇ ਘੁੰਮ ਜਾਓ, ਲੋਕਲ ਗੁਰਦੁਆਰੇ।
ਸਾਰੇ ਇਤਿਹਾਸਿਕ ਗੁਰਦੁਆਰੇ ਨੇ।
ਇਤਿਹਾਸਿਕ ਗੁਰਦੁਆਰੇ, ਬਾਕੀ ਚਲੋ ਤੁਹਾਨੂੰ ਵੀ ਘੁਮਾਣੇ ਆ। ਦੇਖ ਦਾ ਖੁੱਲੂਗਾ, ਓਨੇ ਨੂੰ ਅਸੀਂ ਆ ਜਾਵਾਂਗੇ। ਚਲੋ, ਵਾਹਿਗੁਰੂ, ਵਾਹਿਗੁਰੂ। ਚਲੋ।
ਲਵੇ ਲਾਉਣੇ ਸਾਰੇ ਗੁਰਦੁਆਰੇ ਮੱਥਾ ਟੇਕਣ ਚੱਲੇ। ਅੱਠ ਗੁਰਦੁਆਰੇ, ਸਾਰੇ ਇਤਿਹਾਸਿਕ
ਅੱਠ ਗੁਰਦੁਆਰੇ ਨੇ ਵੀ ਕਹਿੰਦੇ ਇੱਕ ਵਾਰ ਚ ਘੁਮਾ ਦੇਣਗੇ।
ਹਾਂ।
ਤੇ ਟਾਈਮ 1:30, 2 ਵੱਜ ਗਏ।
ਚਲੋ, ਬਾਕੀ ਦੇਖੋ, ਤੁਹਾਨੂੰ ਸਾਰੇ ਗੁਰਦੁਆਰਿਆਂ ਦੀ ਇਕੱਲੀ ਇਕੱਲੀ ਵੀਡੀਓ ਵੀ ਦਿਖਾਵਾਂਗੇ ਤੇ ਇਕੱਠਾ ਜੁਆਇੰਟ ਵੀਡੀਓ ਵੀ ਦਿਖਾਵਾਂਗੇ।
ਜੁਆਇੰਟ ਵੀਡੀਓ ਵੀ। ਚਲੋ। ਕਹਿੰਦੇ ਕੈਮਰੇ ਦੀ ਕੁਆਲਿਟੀ ਬਹੁਤ ਵਧੀਆ ਆ ਰਹੀ ਆ। ਮੀਂਹ ਕਰਕੇ, ਮੀਂਹ ਕਰਕੇ, ਤੇਰੇ ਕਰਕੇ।
ਮੇਰੇ ਕਰਕੇ।
ਆਹ ਛੋਟੀ ਮੋਟੀ ਮਾਰਕੀਟ ਹੈ, ਇੱਥੋਂ ਕਰਾਂਗੇ ਥੋੜੀ ਬਹੁਤ ਸ਼ਾਪਿੰਗ ਜਾਂਦੇ ਹੋਏ। ਆਹ ਨਾਰੀਅਲ ਦੇ।
ਹਜੇ ਖੁੱਲੀਆਂ ਨਹੀਂ ਹੈਗੀਆਂ।
ਹਜੇ ਖੁੱਲੀਆਂ ਨਹੀਂ ਹੈਗੀਆਂ, ਬੰਦ ਨੇ। ਕੱਲ੍ਹ ਦੇਖਦੇ ਹਾਂ। ਆਹ ਦੇਖੋ, ਮੀਂਹ ਕਰਕੇ ਬੰਦ ਨੇ ਥੋੜ੍ਹੀਆਂ ਬਹੁਤ। ਇੱਧਰ ਆਈ ਦਰਬਾਰ ਸਾਹਿਬ, ਆਂਦੇ ਹੋਏ ਆਵਾਂਗੇ। ਕਹਿੰਦੇ ਗਾਇਸ, ਸਾਨੂੰ ਐਵੇਂ ਸੀ ਵੀ ਚੱਲ ਲਵੀ ਆ ਗੁਰਦੁਆਰਾ ਵੀ ਲੋਕਲ ਲੋਕਲ 2-2 ਕਿਲੋਮੀਟਰ ਚ ਹੋਣਗੇ, ਇਹ ਤਾਂ ਬਾਹਲੀ ਦੂਰ ਤੇ ਆਇਆ।
ਇਹ ਕਹਿੰਦਾ ਜੀ ਅਸੀਂ ਤਪੱਸਿਆ ਪੈਦਲ ਜਾਣ ਨਾਲ ਆ। ਮੈਂ ਫਿਰ ਸੰਗਰੂਰ ਤੋਂ ਪੈਦਲ ਹੀ ਆ ਜਾਂਦਾ, ਤਪੱਸਿਆ ਕਰਦਾ।
ਹੋਰ ਮੈਨੂੰ ਤਾਂ ਐਂ ਸੀ ਪੈਦਲ ਵਗ ਜਾਂਗੇ, ਪਰ ਇਹ ਤਾਂ ਬਾਹਲੀ ਦੂਰ ਲਿਆਏ ਜੀ, ਨਜਾਇਜ਼ ਹੀ ਦੂਰ ਆ ਗਏ।
ਸਾਡੇ ਪਿੱਛੇ ਥੰਡਰ ਆ ਰਿਹਾ।
ਹਾਂਜੀ, ਪਹਿਲਾ ਗੁਰਦੁਆਰਾ ਜਿੱਥੇ ਮੱਥਾ ਟੇਕਣ ਲੱਗਿਆ, ਗੁਰਦੁਆਰਾ ਮਾਲ ਟੇਕਰੀ ਸਾਹਿਬ।
ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ।
ਹਾਂ, ਮੱਥਾ ਟੇਕ ਕੇ। ਚਲੋ, ਮੱਥਾ ਟੇਕਦੇ ਆ ਪਹਿਲਾਂ।
ਬਾਕੀ ਆਪਾਂ ਫੇਰ
ਕਰਦੇ ਹਾਂ। ਚਲੋ। ਬਸ ਹੁਣ ਦੇਖੋ ਜੀ, ਆਹ ਗੁਰਦੁਆਰਾ ਮਾਲ ਟੇਕਰੀ ਦਾ ਇਤਿਹਾਸ ਹੈ।
ਇੱਥੇ ਗੁਰੂ ਜੀ ਨੇ, ਠੀਕ ਆ, ਸੰਗਤਾਂ ਨੂੰ ਤੇ ਆਪਣੀ ਜਿਹੜੀ ਸੈਨਾ ਸੀ, ਉਹਨਾਂ ਨੂੰ ਖਜ਼ਾਨਾ ਵੰਡਿਆ ਸੀਗਾ।
ਹਾਂਜੀ, ਚਲੋ।
ਤਾਂ ਕਰਕੇ ਨਾ ਮਾਲ ਟੇਕਰੀ।
ਨਾਨਕ ਝੀਰਾ ਸਾਹਿਬ ਜਾਣ ਵੇਲੇ। ਚਲੋ ਜੀ।
ਐਂ ਤਾਂ ਫਿਰ ਸਾਰੇ ਕਿਤੇ।
ਸਾਡਾ ਸਮਰੀ ਸੋ ਗਿਆ, ਇਹਨੇ ਪਰਨਾ ਤਾਰਤਾ। ਕੱਲ੍ਹ ਨੂੰ ਬੰਨਾਂਗੇ ਹੁਣ ਇਹਦੇ ਦੁਬਾਰਾ। ਆ ਜਾਓ ਜੀ, ਆ ਜਾਓ। ਪਿੱਛੇ ਸੰਗਤ ਆ ਰਹੀ ਆ। ਜਾਂਦੇ ਖਿੱਚਦਾਂਗੇ ਤੁਹਾਡੀ ਫੋਟੋ। ਗੁਰਦੁਆਰਾ ਮਾਲ ਟੇਕਰੀ ਸਾਹਿਬ। ਚਲੋ ਜੀ, ਮੱਥਾ ਟੇਕਦੇ ਹਾਂ। ਨਿਸ਼ਾਨ ਸਾਹਿਬ। ਹਾਂਜੀ, ਮੱਥਾ ਟੇਕ ਲਿਆ। ਹੁਣ ਅਸੀਂ ਬਹਿ ਗਏ ਆਪਣੇ ਸਵਾਰੀ
ਮੈਜਿਕ 'ਚ।
ਹਾਥੀ 'ਚ। ਚਲੋ, ਮੰਡੀ ਲੱਗੀ ਹੋਈ ਹੈ।
ਮੱਝਾਂ ਦੀ ਮੰਡੀ ਲੱਗੀ ਹੋਈ ਹੈ। ਬੋਲੀ ਲੱਗ ਰਹੀ ਹੈ, ਬੋਲੀ।
ਲੈ ਕੇ ਜਾਣੇ ਆ ਕੋਈ? ਟ੍ਰੇਨ 'ਚ ਬਿਠਾ ਲਾਂਗੇ।
ਸਿੰਘ ਦੇ।
ਟ੍ਰੇਨ 'ਚ ਬਿਠਾ ਲਾਂਗੇ।
ਹਾਂ ਯਾਰ, ਉਹ ਸਿੰਘ ਦੇ, ਉਹ ਸਿੰਘ ਦੇਖਿਆ।
ਹਾਂਜੀ, ਉਤਰ ਗਏ ਅਸੀਂ ਛੋਟੇ ਹਾਥੀ ਤੋਂ।
ਆ ਗੁਰਦੁਆਰਾ ਮਾਤਾ ਭਾਗੋ ਜੀ ਦਾ।
ਇਹ ਗੁਰਦੁਆਰਾ ਮਾਤਾ ਭਾਗੋ ਜੀ। ਹੁਣ ਇੱਥੇ ਟੇਕਦੇ ਆ ਮੱਥਾ। ਆ ਜਾਓ ਫਿਰ। ਚਲੋ ਜੀ, ਆ ਗਏ ਗੁਰਦੁਆਰਾ ਮਾਤਾ ਭਾਗੋ ਕੌਰ ਜੀ। ਚਲੋ, ਟੇਕਦੇ ਆ ਮੱਥਾ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਬਣਾ ਲਈ। ਹੁਣ ਜੀ ਆ ਰਿਹਾ ਗੁਰੂ ਕਾ ਲੰਗਰ। ਗੋਦਾਵਰੀ ਨਦੀ। ਗੋਦਾਵਰੀ। ਗੰਨੇ ਦਾ?
ਮਹਾਰਾਸ਼ਟਰ
ਮਹਾਰਾਸ਼ਟਰ ਦਾ ਗੰਨਾ। ਆਹ ਦੇਖੋ ਗੰਨੇ ਦਾ ਖੇਤ। ਮੌਸਮ ਵਧੀਆ ਹੋਇਆ ਪਿਆ।
ਵਿੱਚ ਮੈਂ ਵੀ ਆ ਰਿਹਾ ਵਿੱਚ ਨਾਲ।
ਹਾਂ, ਤੁਸੀਂ ਵੀ ਆ ਰਹੇ ਹੋ। ਤੁਸੀਂ ਦੱਸ ਰਹੇ ਹੋ ਵੀ ਉਹ ਗੰਨੇ ਦਾ ਖੇਤ ਹੈ।
ਆਹ ਵੀ ਗੰਨੇ ਦਾ ਖੇਤ ਹੈ।
ਗੰਨੇ ਦਾ ਖੇਤ। ਆਹ ਵੀ ਗੰਨੇ ਦਾ ਖੇਤ ਹੈ ਇੱਧਰ। ਆਹ ਸੀ।
ਮਹਾਰਾਸ਼ਟਰ ਦੇ ਵਿੱਚ ਡੇਅਰੀ ਫਾਰਮ ਦਾ ਕਿੱਤਾ ਬਹੁਤ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦਾ ਹੋਇਆ ਪਿਆ। ਜਗ੍ਹਾ ਜਗ੍ਹਾ ਤੇ ਡੇਅਰੀ ਫਾਰਮ ਖੁੱਲ੍ਹੇ ਹੋਏ ਨੇ।
ਆਪਣੇ ਪੰਜਾਬ 'ਚ ਇਹਨੂੰ ਭੁੱਲਦੇ ਜਾ ਰਹੇ ਨੇ, ਮਹਾਰਾਸ਼ਟਰ ਵਾਲੇ ਕਰਦੇ ਨੇ।
ਹਾਂ, ਮਹਾਰਾਸ਼ਟਰ ਵਾਲੇ ਕਰਦੇ ਨੇ। ਉਹਦਾ ਖੇਤੀ ਵੀ ਅਲੱਗ ਦੀ ਹੈ।
ਖੇਤੀ ਬਹੁਤ
ਬਹੁਤ ਅਲੱਗ ਦੀ ਹੈ ਇੱਥੇ ਤਾਂ।
ਕੇਲੇ ਦੇ ਖੇਤ ਬਹੁਤ ਨੇ।
ਕੇਲੇ ਦੇ ਖੇਤ ਹੋ ਗਏ, ਨਾਰੀਅਲ ਦੇ, ਗੰਨੇ ਦੇ।
ਪਪੀਤਾ।
ਪਪੀਤਾ।
ਪਪੀਤਾ, ਜਿਹਨੂੰ ਅਸੀਂ ਪੰਜਾਬੀ 'ਚ ਰੇਂਡੀ ਖਰਬੂਜ਼ਾ ਕਹਿੰਦੇ ਨੇ।
ਹਾਂ।
ਪਪੀਤਾ ਬਹੁਤ ਹੋ ਗਿਆ।
ਹੋਰ ਇੱਕ ਡੇਅਰੀ ਫਾਰਮ ਹੋਰ, ਇੱਕ ਆਹ ਸੀ, ਇੱਕ ਉਹ ਸੀ ਸਾਹਮਣੇ।
ਆਹ ਡੇਅਰੀ ਫਾਰਮ ਹੈ।
ਆਹ ਵੀ ਡੇਅਰੀ ਫਾਰਮ ਹੈ, ਆਹ ਦੇਖੋ।
ਜਗ੍ਹਾ ਜਗ੍ਹਾ ਡੇਅਰੀ ਫਾਰਮ ਖੋਲ੍ਹੇ ਹੋਏ ਨੇ, ਮਹਾਰਾਸ਼ਟਰ 'ਚ ਥੋੜਾ ਜ਼ਿਆਦਾ ਆ।
ਲੰਬੇ ਲੰਬੇ ਸਿੰਗਾਂ ਵਾਲੀਆਂ ਮੈਸਾਂ ਨੇ।
ਲੰਬੇ ਲੰਬੇ ਸਿੰਗਾਂ ਵਾਲੀਆਂ ਮੈਸ ਵੀ ਦਿਖਾਵਾਂਗੇ। ਵੈਸੇ ਪਹਿਲਾਂ ਦਿਖਾਤੀ ਪਿੱਛੇ।
ਉੱਥੇ ਦਿਖਾਉਣੀ ਸੀ ਮੰਡੀ।
ਉੱਥੇ ਦਿਖਾਤੀ ਮੰਡੀ 'ਚ, ਹਾਂ।
ਉਹ ਐਡੇ ਐਡੇ ਸਿੰਗ।
ਹਾਂ, ਅੱਡੇ ਅੱਡੇ ਸਿੰਗ। ਆ ਦੇਖੋ ਰੇ ਡੇਅਰੀ ਫਾਰਮ ਇੱਕ ਹੋਰ ਆ। ਆ ਦੇਖੋ।
ਡੇਅਰੀ ਫਾਰਮ ਹੀ ਆ, ਹੋਰ ਕੀ ਹੈ?
ਜਗ੍ਹਾ ਜਗ੍ਹਾ ਤੇ ਆਂਟੀ, ਜਗ੍ਹਾ ਜਗ੍ਹਾ ਤੇ।
10-10 ਮੈਸਾਂ ਖੜੀਆਂ ਨੇ।
10-10 ਮੈਸਾਂ ਨੇ। ਆਹ ਦੇ ਸਿੰਗ ਇਹਦੇ ਲੰਬੇ ਲੰਬੇ ਨੇ, ਇੱਕ ਉਹ ਖੜੀ ਆ ਵੱਡੇ ਵੱਡੇ ਸਿੰਗਾਂ ਵਾਲੀ ਤਾਂ। ਆਹ ਖੜੀ ਆ। ਲਓ ਜੀ, ਉਧਰ ਬੱਦਲ ਚੜ੍ਹ ਕੇ ਆਇਆ ਹੋਇਆ ਪੂਰਾ ਵਧੀਆ ਚ। ਬੱਦਲ ਆ ਯਾਰ, ਜਿਵੇਂ ਤੂਫਾਨ ਤੂਫੂਨ ਵਾਲਾ ਹੁੰਦਾ। ਇਹ ਜੀ ਆਪਾਂ ਪਹੁੰਚ ਚੁੱਕੇ ਆਪਾਂ ਦਾ ਤੀਸਰੇ ਗੁਰਦੁਆਰੇ 'ਚ, ਗੁਰਦੁਆਰਾ ਹੀਰਾ ਘਾਟ ਸਾਹਿਬ। ਚਲੋ ਚੱਲੀਏ। ਵਾਹਿਗੁਰੂ ਸਮਰ, ਵਾਹਿਗੁਰੂ, ਵਾਹਿਗੁਰੂ। ਉਹ ਹਵਾ ਆ ਗਈ। ਵਾਹਿਗੁਰੂ। ਚਲੋ ਜੀ, ਆ ਗਏ ਗੁਰਦੁਆਰਾ ਹੀਰਾ ਘਾਟ ਸਾਹਿਬ। ਟੇਕੀਏ ਮੱਥਾ। ਠੰਡਾ ਪਾਣੀ ਆ। ਵਾਹਿਗੁਰੂ, ਨੀਚੇ ਮੱਥਾ ਟੇਕ ਕੇ। ਚਲੋ। ਆ ਲੈ, ਪੈਸੇ ਪਾ ਦੇ। ਚਲੋ। ਉਹ ਸੀ ਉੱਪਰ, ਇਹਦੇ ਵਿੱਚ ਪਾ ਲਓ। ਮੱਥਾ ਟੇਕੋ ਇੱਧਰ ਆ ਕੇ। ਚਲੋ। ਨਿਸ਼ਾਨ ਸਾਹਿਬ। ਵਾਹਿਗੁਰੂ। ਇਹ ਹੈਗੇ ਜੀ ਗੋਦਾਵਰੀ ਨਦੀ। ਜਦੋਂ ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਹੀਰਾ ਭੇਟ ਕੀਤਾ ਸੀ, ਤਾਂ ਉਹਨਾਂ ਨੇ ਇਸ ਨਦੀ ਵਿੱਚ ਸੁੱਟ ਦਿੱਤਾ ਸੀ। ਇਹ ਹੈਗੀ ਹੈ ਗੋਦਾਵਰੀ ਨਦੀ, ਗੁਰੂ ਸਾਹਿਬ ਦਾ ਖਜ਼ਾਨਾ ਕਿਹਾ ਜਾਂਦਾ ਜਿੱਥੇ। ਅੰਕਲ ਜੀ ਇਤਿਹਾਸ ਦੱਸਣਗੇ।
ਗੁਰੂ ਗੋਬਿੰਦ ਸਿੰਘ ਨੂੰ ਬਹਾਦਰ ਸ਼ਾਹ ਨੇ ਹੀਰਾ ਭੇਟ ਕੀਤਾ ਸੀਗਾ।
ਹਾਂਜੀ।
ਗੁਰੂ ਗੋਬਿੰਦ ਸਿੰਘ ਨੇ ਹੀਰਾ ਨਦੀ ਦੇ ਵਿੱਚ ਸਿੱਟਤਾ।
ਉਹ ਸੀ।
ਗੋਦਾਵਰੀ ਦੇ ਵਿੱਚ।
ਗੋਦਾਵਰੀ ਨਦੀ ਹੈ ਇਹ।
ਗੋਦਾਵਰੀ ਹੈ।
ਹਾਂ ਜੀ।
ਗੋਦਾਵਰੀ ਸਿੱਟਤਾ, ਜਦੋਂ ਗੋਦਾਵਰੀ ਸਿੱਟਿਆ ਉਹਨੇ, ਬਹਾਦਰ ਸ਼ਾਹ ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ, ਕਹਿੰਦਾ, "ਗੁਰੂ ਜੀ, ਮੇਰੇ ਤੁਸੀਂ ਹੀਰੇ ਦੀ ਕਦਰ ਨਹੀਂ ਕੀਤੀ, ਤੁਸੀਂ ਨਦੀ 'ਚ ਵਗਾ ਕੇ ਮਾਰਿਆ।" ਕਹਿੰਦਾ, "ਮੈਂ ਤਾਂ ਤੁਹਾਨੂੰ ਭੇਟ ਕੀਤਾ ਸੀਗਾ, ਕੀਮਤੀ ਚੀਜ਼।" ਕਹਿੰਦਾ ਤੁਸੀਂ, ਉਹ ਗੁਰੂ ਗੋਬਿੰਦ ਸਿੰਘ ਨੇ ਜਵਾਬ ਦਿੱਤਾ ਅੱਗੋਂ ਵੀ ਮੈਂ ਬਾਈ ਤੇ ਬੇਟਾ ਤੇਰਾ ਹੀਰਾ ਆਪਦੇ ਖਜ਼ਾਨੇ 'ਚ ਸਾਂਭ ਕੇ ਰੱਖਿਆ ਹੈ, ਜਾ ਗੋਦਾਵਰੀ ਨਦੀ 'ਚੋਂ ਲਿਆ ਛਾਂਟ ਕੇ ਲੈਣ ਵਾਸਤੇ।
ਤੇ ਉਹਦੇ ਵਿੱਚ ਹੀਰਿਆਂ ਦਾ ਭੰਡਾਰ ਭਰਿਆ ਹੋਇਆ ਸੀਗਾ। ਜਦੋਂ ਮੁੱਠੀ ਭਰ ਕੇ ਨਿਕਲਿਆ ਬਾਹਰ, ਉਹਨੂੰ ਪਛਾਣਿਆ ਨਹੀਂ ਗਿਆ। ਆ ਕੇ ਗੁਰੂ ਗੋਬਿੰਦ ਸਿੰਘ ਦੇ ਪੈਰੀਂ ਪੈ ਗਿਆ, ਕਹਿੰਦਾ ਮੈਨੂੰ ਮਾਫ ਕਰ ਦਿਓ ਗੁਰੂ ਜੀ, ਮੇਰੇ ਤੋਂ ਗਲਤੀ ਹੋ ਗਈ।
ਇਹ ਹੈ ਜੀ ਇਤਿਹਾਸ।
ਇਹ ਇਤਿਹਾਸ ਹੈ। ਤੇ ਉਹ ਨਦੀ ਆ ਗੋਦਾਵਰੀ।
ਗੋਦਾਵਰੀ ਹੈ ਸਾਹਮਣੇ।
ਜ਼ੂਮ ਕਰਕੇ ਦਿਖਾਓ ਜੀ।
ਇਹ ਗੋਦਾਵਰੀ ਨਦੀ।
ਸਾਹਮਣੇ ਗੋਦਾਵਰੀ ਨਦੀ ਹੈ, ਇੱਥੇ ਸੀ।
ਤਾਂ ਹੀ ਆ ਗੁਰਦੁਆਰੇ ਦਾ ਨਾਮ ਹੀਰਾ ਘਾਟ ਪਾਇਆ।
ਹੀਰਾ ਘਾਟ ਪਿਆ।
ਯੈਸ। ਚਲੋ ਜੀ, ਵਾਹਿਗੁਰੂ। ਸਤਿ ਸ੍ਰੀ ਅਕਾਲ। ਲਓ ਜੀ, ਅਗਲਾ ਗੁਰਦੁਆਰੇ ਵੀ ਪਹੁੰਚ ਗਏ। ਇਹ ਤਾਂ ਲਵੀ ਸੀ, 2-4 ਮਿੰਟਾਂ ਚ ਆ ਗਏ। ਹੈਗਾ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਚਲੋ ਜੀ, ਅੱਗੇ ਆ ਕੇ ਤੁਹਾਨੂੰ ਦਰਸ਼ਨ ਕਰਾਣੇ ਆ। ਚਲੋ ਚਲੋ, ਆ ਜਾਓ। ਸ਼ਸਤਰ ਗੁਰੂ ਸਾਹਿਬ ਦੇ। ਦੇਖੋ। ਇਹ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਥੋੜ੍ਹਾ ਰੋਕ ਕੇ ਪੜ੍ਹ ਲਿਓ ਜੀ। ਇਹ ਹੈ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਇੱਥੇ ਜਦੋਂ ਗੁਰੂ ਸਾਹਿਬ ਨੇ ਹੁਕਮ ਦਿੱਤੇ ਸੀ ਤਾਂ ਜਿਹੜੇ ਮਾਤਾ ਸਾਹਿਬ ਦੇਵਾ ਜੀ ਨੇ, ਉਹ ਇੱਥੇ ਆ ਕੇ ਉਹਨਾਂ ਨੇ ਆਪਣਾ ਡੇਰਾ ਵਸਾਇਆ। ਸਾਹਿਬ ਨੂੰ ਪਤਾ ਲੱਗਿਆ ਤਾਂ ਮਾਤਾ ਜੀ ਹੀਰਾ ਘਾਟ ਨਹੀਂ ਪਹੁੰਚੇ, ਤਾਂ ਫਿਰ ਉਹ ਇਹਨਾਂ ਨੇ ਇੱਥੇ ਆ ਕੇ ਦੇਖਿਆ ਤਾਂ ਮਾਤਾ ਸਾਹਿਬ ਜੀ ਨੇ ਆਪਣਾ ਇੱਥੇ ਹੀ ਡੇਰਾ ਵਸਾ ਰੱਖਿਆ ਸੀ ਉਰੀ ਪਾਠ। ਤੇ ਫਿਰ ਇੱਥੋਂ ਗੁਰੂ ਸਾਹਿਬ ਇੱਥੋਂ ਲੰਘ ਕੇ ਫਿਰ ਆਪਣੇ ਅੱਗੇ ਚਾਲੇ ਪਾਉਂਦੇ ਸੀ, ਤਾਂ ਕਰਕੇ ਮਾਤਾ ਸਾਹਿਬ ਦੇਵਾ ਜੀ ਨਾਮ ਰੱਖਿਆ ਗਿਆ। ਇੱਥੇ ਜੋ ਆ ਫੋਟੋ ਫੋਟੋ ਖਿਚਾ ਰਹੇ ਨੇ। ਉਹ ਸਮਰ।
ਡਾਈਟ ਪ੍ਰਤੀ ਪੂਰਾ ਸੀਰੀਅਸ ਆ ਇਹ।
ਡਾਈਟ ਪ੍ਰੋਪਰ ਪੂਰੀ ਖਾਣੀ ਆ।
ਹਾਂ।
ਉਹ ਪਲੇਅਰ,
ਇਹ
ਸਾਡੇ ਛੋਟੇ ਪਲੇਅਰ, ਵੈਰੀ ਗੁੱਡ।
ਤੂੰ ਦੇਖ।
ਕੋਈ ਨਹੀਂ, ਨਹੀਂ ਹੈਗੀ।
ਅਸੀਂ ਧਿਆਨ ਨਹੀਂ ਦਿੱਤਾ।
ਆ ਗਿਆ ਤਪਸਥਾਨ ਮਾਤਾ ਸਾਹਿਬ ਦੇਵਾ ਜੀ ਦਾ।
ਆਹ ਸੀ ਗੋਦਾਵਰੀ ਨਦੀ।
ਇੱਧਰੋਂ ਵਿਊ ਕਿੰਨਾ ਤੱਕਾ ਓਏ, ਪਹਾੜ, ਉਹ ਕਿਲ੍ਹਾ ਲੱਗਦਾ ਮੈਨੂੰ ਕੋਈ ਪੁਰਾਣਾ ਕਿਲ੍ਹਾ, ਕੋਈ ਕਿਲ੍ਹਾ ਉਹ।
ਸਾਂਭਿਆ ਨਹੀਂ ਹੈਗਾ, ਉਹ ਦੇਖੋ ਸਾਹਮਣੇ ਕਿਲ੍ਹਾ ਹੀ ਉਹ।
ਕਿਲ੍ਹਾ ਉਹ ਪੁਰਾਣਾ।
ਸਾਂਭਿਆ ਨਹੀਂ ਹੋਇਆ।
ਓਏ, ਆਪਣੇ ਪੰਜਾਬ ਦਾ ਇਤਿਹਾਸ ਕੌਣ ਸਾਂਭਦਾ?
ਜਿਹੜੇ ਆ ਗੁਰਦੁਆਰਿਆਂ ਦੇ ਤਾਂ ਮੱਥਾ ਟੇਕਦੇ ਅੱਜ ਲੋਕਲ ਵਾਲੇ, ਇਹ ਸਾਰੇ ਗੋਦਾਵਰੀ ਦੇ ਨਾਲ ਨਾਲ ਹੀ ਨੇ, ਗੋਦਾਵਰੀ ਨਦੀ ਦੇ। ਚਲੋ ਟੇਕਦੇ ਆ ਮੱਥਾ ਅੱਗੇ ਜਾ ਕੇ। ਆਹ ਗੁਰੂ ਸਾਹਿਬ ਜੀ ਦਾ ਆਸਣ, ਵਿਸ਼ਰਾਮ ਘਰ।
ਲੰਗਰ ਛਕਦੇ ਹੁੰਦੇ ਸੀ ਗੁਰੂ ਜੀ ਆਪ।
ਸ਼ਰਧਾਈ ਦਾ ਲੰਗਰ। ਆਹ ਜੀ ਪੂਰਾ ਇਤਿਹਾਸ ਹੈ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦਾ। ਹਾਂਜੀ, ਟੇਕ ਲਿਆ ਮੱਥਾ?
ਮੱਥਾ ਟੇਕ ਲਿਆ, ਲੰਗਰ ਛਕ ਲਿਆ।
ਤੇ ਚੱਲੇ ਵਾਪਸ ਅੱਗੇ ਗੁਰਦੁਆਰੇ ਕਿਤੇ।
ਹੁਣ ਅਸੀਂ ਅੱਗੇ ਗੁਰਦੁਆਰੇ ਤੁਹਾਨੂੰ ਦੱਸਾਂਗੇ ਜੀ ਅਗਲਾ ਕਿਹੜਾ ਗੁਰਦੁਆਰਾ।
ਸਾਨੂੰ ਤਾਂ ਆਪ ਨਹੀਂ ਪਤਾ, ਉਹ ਤੁਹਾਨੂੰ ਆਪ ਹੀ ਲੈ ਕੇ ਜਾਊਗਾ। ਨਾਰੀਅਲ ਦਾ ਪੇੜ।
ਨਾ ਇਹਦੇ ਜਿਹੜਾ ਫਲ ਲੱਗਦਾ ਨਾਰੀਅਲ, ਉਹਦੇ ਬਾਰੇ ਤੁਹਾਨੂੰ ਇੱਕ ਬੜੀ ਹੀ ਡੂੰਘੀ ਜਾਣਕਾਰੀ ਦਿੰਦਾ। ਜਿਸ ਬੰਦੇ ਦੇ ਹਸਪੀਟਲ 'ਚ ਗਲੂਕੋਜ਼ ਵਗੈਰਾ ਲੱਗਦਾ, ਜੇ ਗਲੂਕੋਜ਼ ਬਾਈ ਚਾਂਸ ਗਲੂਕੋਜ਼ ਨਹੀਂ ਮਿਲਦਾ, ਤਾਂ ਨਾਰੀਅਲ ਦਾ ਜਿਹੜਾ ਪਾਣੀ ਆ, ਉਹ ਗਲੂਕੋਜ਼ ਦੇ ਰੂਪ ਵਿੱਚ ਕੰਮ ਲਿਆ ਜਾ ਸਕਦਾ ਹੈ।
ਯੈਸ, ਰਾਈਟ, ਸਹੀ ਗੱਲ ਹੈ। ਜਿਹੜਾ ਕੋਈ ਬੰਦਾ ਐਡਮਿਟ ਆ ਜਿਵੇਂ ਕੋਈ ਵੀ, ਤੇ ਗਲੂਕੋਜ਼ ਦਾ ਕੰਮ ਨਾਰੀਅਲ ਕਰ ਸਕਦਾ ਬਸ।
ਹੋਰ ਕੋਈ ਫਲ ਇਹੋ ਜਿਹਾ ਕੰਮ ਨਹੀਂ ਕਰ ਸਕਦਾ।
ਜਿਹੜਾ ਇਹ ਕਰੇਗਾ, ਬਸ ਨਾਰੀਅਲ ਹੀ ਕਰ ਸਕਦਾ।
ਨਾਰੀਅਲ ਹੀ ਕਰੂਗਾ
ਗਲੂਕੋਜ਼ ਦਾ ਕੰਮ, ਯਾਦ ਰੱਖਿਓ।
ਤੇ I hope ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੇ ਤੁਹਾਨੂੰ ਅਸੀਂ ਹੋਰ ਵੀ ਇਹੋ ਜਿਹੀਆਂ
ਅੱਗੇ ਅੱਗੇ ਦਿਖਾਣੇ ਆ।
ਇਤਿਹਾਸਕ ਗੁਰਦੁਆਰੇ ਤੇ ਤੁਹਾਨੂੰ ਇਹੋ ਜਿਹੀਆਂ ਹੀ ਕੋਈ ਡੂੰਘੀਆਂ ਗੱਲਾਂ ਜਿਨ੍ਹਾਂ ਤੁਹਾਨੂੰ ਤੁਹਾਡੀ ਨੌਲੇਜ 'ਚ ਵੀ ਵਾਧਾ ਹੋਵੇ, ਦੱਸਦੇ ਰਹਾਂਗੇ।
10 ਦਿਨ ਹੋ ਰਹੀ ਆ। 10 ਦਿਨ ਅਸੀਂ ਹੋ ਰਹੀ
ਤੇ ਚਲੋ ਬਾਕੀ
ਤਾਂ ਕੇਲਿਆਂ ਦੇ ਬਾਗ।
ਕੇਲਿਆਂ ਦਾ ਬਾਗ। ਸਮਰ, ਆਪਾਂ ਕਿੱਥੇ ਆ ਗਏ? ਗੁਰਦੁਆਰੇ 'ਚ। ਗੁਰਦੁਆਰੇ 'ਚ ਆ ਗਏ। ਹੁਣ ਜੀ ਆਪਾਂ ਆ ਗਏ ਮਾਤਾ ਜੀਤ ਕੌਰ ਜੀ ਦੇ ਗੁਰਦੁਆਰੇ।
ਮਾਤਾ ਜੀ ਦੇ ਗੁਰਦੁਆਰੇ।
ਹਾਂ, ਮਾਤਾ ਜੀਤ ਕੌਰ ਜੀ ਦੇ ਗੁਰਦੁਆਰੇ। ਉਹ ਸ਼ੇਰ, ਉਹ ਸ਼ੇਰ ਆ ਗਏ, ਸ਼ੇਰ ਆ ਗਏ, ਸ਼ੇਰ ਆ ਗਏ। ਕੁਛ ਨਹੀਂ ਕਹਿੰਦੇ। ਉਹ ਅੰਦਰ ਨਹੀਂ ਜਾਣਾ, ਖਾ ਜਾਣਾ ਤੈਨੂੰ। ਆ ਦੇਖ ਸ਼ੇਰ। ਉੱਥੇ ਖਾ ਜਾਣਗੇ ਤੈਨੂੰ, ਖਾਏਂਗੇ ਤੈਨੂੰ। ਆਹ ਲੰਗਰ ਹਾਲ। ਅੱਗੇ ਗੁਰਦੁਆਰੇ। ਸਮਰ, ਹੁਣ ਕਿੱਥੇ ਜਾਵਾਂਗੇ? ਕਿਹੜੇ ਗੁਰਦੁਆਰੇ ਜਾਵਾਂਗੇ? ਹਾਂ, ਗੁਰਦੁਆਰੇ ਜਾਵਾਂਗੇ। ਹਾਂ, ਆਪਾਂ ਕਿਹੜੇ ਗੁਰਦੁਆਰੇ ਆ ਗਏ? ਗੁਰਦੁਆਰੇ ਆ ਗਏ। ਕਿਹੜਾ ਗੁਰਦੁਆਰਾ? ਸ਼ਿਕਾਰ ਘਾਟ। ਸ਼ਿਕਾਰ ਘਾਟ। ਹਾਂ, ਚਲੋ, ਚਲੋ ਜੀ। ਸ਼ਿਕਾਰ ਘਾਟ। ਚਲੋ, ਹੱਥ ਧੋ ਲਓ। ਚਲੋ, ਆ ਜਾਓ। ਚਲੋ, ਇੱਧਰ ਦੀ, ਇੱਧਰ ਦੀ। ਚਲੋ। ਇਹ ਜੀ ਹੈਗਾ ਸ਼ਿਕਾਰ ਘਾਟ ਦਾ ਇਤਿਹਾਸ। ਚਲੋ, ਇਸ਼ਨਾਨ ਕਰਕੇ ਆਈਏ। ਚਲੋ। ਲਓ ਜੀ, ਇਸ਼ਨਾਨ ਕਰ, ਇਸ਼ਨਾਨ ਕਰਕੇ ਫਿਰ ਚੱਲਦੇ ਆ, ਮੱਥਾ ਟੇਕਦੇ ਆ। ਚਲੋ, ਇਸ਼ਨਾਨ ਕਰੋ। ਮੱਛਲੀ ਹੈ ਨਹੀਂ ਇੱਥੇ। ਆਹੀ ਸਰੋਵਰ ਸ਼ਿਕਾਰ ਘਾਟ ਗੁਰਦੁਆਰੇ ਦਾ, ਉਹ ਸਾਹਮਣੇ। ਹਾਂਜੀ।
ਮੂਲਾ ਖੱਤਰੀ ਖਰਗੋਸ਼ ਬਣਿਆ ਹੋਇਆ ਸੀਗਾ, ਉਹ ਤੀਰ ਮਾਰ ਕੇ ਉਹਦਾ ਅੰਤ ਕਰਿਆ ਸੀ ਗੁਰੂ ਸਾਹਿਬ ਨੇ।
ਚਲੋ ਜੀ।
ਤਾਂ ਕਰਕੇ ਇਸ ਗੁਰਦੁਆਰੇ ਦਾ ਨਾਮ ਸ਼ਿਕਾਰ ਘਾਟ ਪਿਆ।
ਵਾਹਿਗੁਰੂ। ਨਿਸ਼ਾਨ ਸਾਹਿਬ।
ਸ਼ਿਕਾਰ ਘਾਟ ਸਾਹਿਬ।
ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ। ਸਾਹਮਣੇ ਗੋਦਾਵਰੀ ਨਦੀ ਦਾ ਵਿਊ, ਦੂਰ ਵਾਲੀ ਆ। ਲਓ ਜੀ, ਆ ਗਈ ਬਾਰਿਸ਼, ਫੁੱਲ ਮੀਂਹ ਤੇਜ਼। ਸਮਰ, ਕੀ ਆ ਗਿਆ? ਮੀਂਹ ਆ ਗਿਆ।
ਮੀਂਹ ਆ ਗਿਆ ਬਾਈ।
ਬਾਰਿਸ਼ ਹੋ ਗਈ ਹੈ।
ਸਾਡੇ ਤਾਂ ਬਸ ਛਿੜਾਣ ਲੱਗ ਗਈ।
ਹਾਂਜੀ, ਹੁਣ ਆ ਗਏ ਆਪਾਂ ਅਗਲੇ ਗੁਰਦੁਆਰੇ, ਗੁਰਦੁਆਰਾ ਸੰਗਤ ਸਾਹਿਬ ਜੀ। ਆਹ ਦੇਖੋ ਜੀ, ਉਹ ਦੇਖੋ। ਚਲੋ ਟੇਕਦੇ ਹਾਂ ਮੱਥਾ, ਨਾਲੇ ਦੱਸਦੇ ਹਾਂ ਇਤਿਹਾਸ। ਚਲੋ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਜੀ ਆਹ ਮਾਲ ਤੇਕੜੀ ਸਾਹਿਬ ਤੋਂ ਮੰਗਵਾ ਕੇ ਗੁਰੂ ਸਾਹਿਬ ਜੀ ਨੇ ਇੱਥੇ ਮੋਹਰਾਂ ਸੰਗਤਾਂ 'ਚ ਵੰਡ ਦਿੱਤੀਆਂ, ਉਹਨਾਂ ਦੀ ਤਨਖਾਹ, ਤੇ ਜਿਹੜੇ ਬਾਕੀ ਬਚ ਗਈਆਂ ਉਹ ਵਾਪਸ ਉੱਥੇ ਭੇਜ ਦਿੱਤੀਆਂ, ਗੁਰਦੁਆਰਾ ਮਾਲ ਤੇਕੜੀ ਸਾਹਿਬ। ਹਾਂਜੀ, ਅੱਜ ਵੀ ਲੰਗਰ ਛਕਾਇਆ ਜਾਂਦਾ। ਚਲੋ ਜੀ।
ਤਨਖਾਹ ਵੰਡੀ ਸੀ ਫੌਜਾਂ ਨੂੰ
ਇੱਥੇ
ਗੁਰੂ ਗੋਬਿੰਦ ਸਿੰਘ ਨੇ।
ਤਾਂ ਹੀ ਉਰੇ ਸੰਗਤ ਸਾਹਿਬ ਹੈ, ਸੰਗਤਾਂ ਨੂੰ, ਆਪਣੀ ਸੈਨਾ ਨੂੰ ਹੈ। ਉਹ ਵਾਲਾ ਕਿਹੜਾ ਗੇਟ ਆ? ਮੇਰੇ ਚਾਚੇ ਦਾ, ਪੱਪੀ ਚਾਚੇ ਦਾ ਘਰ ਆ।
ਹਾਂ।
ਉਹ ਪਹਿਲਾਂ ਸ਼ੁਰੂ ਤੋਂ ਉਰੇ ਹੀ ਰਹੇ ਨੇ ਉਹ। ਅਸੀਂ ਮੇਰੀ ਚਾਚੀ ਦੇ ਪੇਕੇ ਨੇ ਆ, ਦਿਖਾਓ ਜੀ। ਇਹਨਾਂ ਨੇ ਆਪਣੇ ਘਰੇ ਚਾਹ ਵੀ ਨਹੀਂ ਪਿਆਈ ਉਰੇ। ਚਾਹ ਵੀ ਦੱਸਿਆ ਵੀ ਪਤਾ ਤਾਂ ਲੱਗ ਗਿਆ।
ਦੱਸਿਆ ਹੀ ਨਹੀਂ ਹੈਗਾ ਤਾਂ ਆਪਾਂ ਦੇਖ ਲਿਆ ਸੀ। ਉਹ ਨਾਮ ਲਿਖਿਆ ਹੋਇਆ ਸੀ, ਆਪਾਂ ਦੇਖ ਲਿਆ।
ਇਹ ਉਰੋਂ ਮਹਾਰਾਸ਼ਟਰ ਤੋਂ ਹੀ ਗਏ ਹੋਏ ਨੇ, ਆਹੀ ਇਹਨਾਂ ਦਾ ਘਰ ਸੀਗਾ।
ਹਾਂ।
ਤੇ ਸਾਨੂੰ ਵੀ ਹੁਣ ਪਤਾ ਲੱਗਿਆ, ਸਾਨੂੰ ਵੀ ਹੁਣ ਪਤਾ ਲੱਗਿਆ।
ਲਓ ਜੀ, ਆ ਗਏ ਗੁਰਦੁਆਰਾ ਚੰਦਨ ਸਾਹਿਬ। ਕਹਿੰਦੇ ਇੱਥੇ ਪੀਂਘ ਦੇ ਹੁਲਾਰੇ ਮਿਲਦੇ ਨੇ, ਪੀਂਘ ਦੇ ਹੁਲਾਰੇ। ਆਇਆ, ਪਹਿਲਾਂ ਮੱਥਾ ਟੇਕ ਆਈਏ।
ਜੀ ਸਾਰਿਆਂ ਨੂੰ, ਹੁਣ ਆਪਾਂ ਆ ਗਏ ਗੁਰਦੁਆਰਾ ਸ੍ਰੀ ਚੰਦਨ ਸਾਹਿਬ, ਠੀਕ ਆ। ਉਰੇ ਦਾ ਇੱਥੇ ਆਏ ਆ ਕਿ ਆਏਂ ਮੰਨਿਆ ਜਾਂਦਾ ਕਿ ਉਰੇ ਵੀ ਦਰਸ਼ਨ ਕਰਨ ਤੋਂ ਬਾਅਦ ਨਾਮ ਜਪਦੇ ਹੋਏ ਪੰਜ ਕੁ ਪੀਂਘ ਦੇ ਹੁਲਾਰੇ ਜਾਂ ਝੂਟੇ ਲੈਣ ਦੇ ਨਾਲ ਸਾਰੇ ਦੁੱਖ ਤੋਂ ਥੋੜੀ ਮਨੋਕਾਮਨਾ ਪੂਰੀ ਹੁੰਦੀ ਆ।
ਚਲੋ।
ਤੇ ਸਾਰੇ ਦੁੱਖ ਟੁੱਟ ਜਾਂਦੇ ਨੇ। ਚਲੋ।
ਲਓ ਜੀ, ਆ ਗਏ ਗੁਰਦੁਆਰਾ ਚੰਦਨ ਸਾਹਿਬ। ਨਿਸ਼ਾਨ ਸਾਹਿਬ। ਝੂਟੇ ਲਈਏ। ਤੂੰ ਲਏਗਾ? ਹਾਂ, ਚੱਲ ਲੈ ਲੈ। ਝੂਟੇ ਲਈਏ, ਨਾਮ ਸਿਮਰਨ ਕਰਦੇ ਕਰਦੇ ਇੱਥੇ ਮਨੋਕਾਮਨਾ ਪੂਰੀ ਹੁੰਦੀ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ।
ਹਾਂਜੀ, ਹੁਣ ਇਸ ਤੋਂ ਬਾਅਦ ਅਸੀਂ ਆ ਗਏ ਗੁਰਦੁਆਰਾ ਰਤਨਗੜ੍ਹ ਸਾਹਿਬ।
ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਲਾ ਕਰਨ ਤੋਂ ਬਾਅਦ ਸਣੇ ਘੋੜਾ, ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ, ਸੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ।
ਉਹ ਉੱਥੋਂ ਬਣਾ।
ਹਾਂਜੀ, ਹੁਣ ਆਪਾਂ ਅੱਗੇ ਆ ਗਏ ਗੁਰਦੁਆਰਾ ਨਾਨਕਸਰ ਸਾਹਿਬ। ਠੀਕ ਹੈ ਜੀ। ਤੇ ਇਹਦਾ ਇਤਿਹਾਸ ਇਹ ਆ, ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਗੁਰੂ ਨਾਨਕ ਝੀਰ ਗਏ ਸੀ, 9 ਦਿਨ 9 ਘੜੀਆਂ ਇੱਥੇ ਰਹੇ ਸੀ। ਚੱਲੀਏ, ਚਲੋ ਜੀ, ਤੁਹਾਨੂੰ ਦਰਸ਼ਨ ਕਰਾਣੇ ਆ ਅੰਦਰ, ਆਇਓ। ਜਾ ਰਹੇ ਹਾਂ ਜੀ ਆਪਾਂ ਸਰੋਵਰ 'ਚ।
ਖੜ ਜਾ, ਛੋੜ ਤੇ ਨਹੀਂ।
छोड़ दो, कहाँ है स्पाइडरमैन? ਉਹ ਮੱਛੀ ਆ ਗਈ, ਫਿਸ਼ਿਸ। ਗੁਰਦੁਆਰਾ ਨਾਨਕਸਰ। ਤਪਸਥਾਨ। 8:30 ਹੋ ਗਏ। ਵਾਹ। ਤਪਸਥਾਨ ਬਾਬਾ ਜੀ ਦਾ।
ਹਾਂ, ਕਰ ਲੈ, ਕਰ ਲੈ।
ਕਹਿੰਦੇ ਬੰਦ ਹੋ ਗਿਆ ਜਹਾਜ਼ ਦੇਖਣਾ।
ਜਦੋਂ ਮੈਂ ਪਿਛਲੀ ਵਾਰ ਆਇਆ ਸੀ ਨਾ, ਆਹ ਸਾਰਾ ਕੰਮ ਚੱਲ ਰਿਹਾ ਸੀਗਾ।
ਦੇਖੋ ਜੀ, ਕਿੰਨਾ ਵਧੀਆ ਬਣਾਤਾ।
ਇਹ ਵੀ ਬਾਅਦ ਚ ਬਣਿਆ।
ਬੰਦ ਕਰਤਾ।
ਆਹ ਵੀ ਬਾਅਦ ਚ।
ਦਰਬਾਰ ਚਾਲੂ।
ਹਾਂਜੀ, ਪਹੁੰਚ ਚੁੱਕੇ ਅਸੀਂ ਆਪਣੇ ਲੰਗਰ ਹਾਲ, ਲੰਗਰ ਸਾਹਿਬ।
ਲੰਗਰ ਹਾਲ ਚ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਨ।
ਹੁਣ ਪ੍ਰਸ਼ਾਦਾ ਛਕ ਕੇ ਸਿੱਧਾ ਜਾਵਾਂਗੇ ਰੂਮ 'ਚ। ਬਹੁਤ ਥੱਕ ਗਿਆ ਤਾਂ ਸਵੇਰ। ਕਿੰਨੇ ਆ ਗਏ? ਕਿੰਨੇ ਨੇ? ਕਿੱਥੇ ਨੇ? ਕਿੰਨੇ ਨੇ? ਸਮਰ ਕਿੱਥੇ ਆ ਗਏ? ਕਹਿ ਰੂਮ 'ਚ ਆ ਗਏ। ਚਲੋ ਜੀ ਚੱਲੀਏ, ਰੂਮ 'ਚ ਆ ਗਏ ਕਹਿੰਦੇ। ਨਹੀਂ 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 ਕਰੂਗਾ।
ਨਾ ਨਾ।
ਮੱਥਾ ਟੇਕ ਲਿਆ ਸਮਰ ਨੇ, ਹਨਾ? ਲੰਗਰ ਵੀ ਖਾ ਲਿਆ, ਹਨਾ? हाँ, रूम में। चलो चलो चलते हैं। ठीक है, हाँ, बटन दबा देना। कौन सा दबाओगे? हैं? यहाँ तो बहुत भीड़ है, ये तो बंद बंद पड़ी है। हाँ, और इनको जाने दो, फिर चलते हैं, ठीक है। ਲੋ ਜੀ, ਪਹੁੰਚ ਗਏ ਰੂਮ 'ਚ। ਇਹਨੇ ਦਿਖਾਤਾ ਪੌੜੀਆਂ ਤੇ, ਹਨਾ? ਕਿੰਨੀਆਂ ਪੌੜੀਆਂ ਸੀ? ਇੰਨੀਆਂ ਪੌੜੀਆਂ ਸੀ। ਸਮਰ ਥੱਕ ਗਿਆ ਰਸਤੇ 'ਚ। ਹੋਏ ਹੋਏ, ਥੱਕ ਗਏ। ਚਲ ਬਾਏ ਕਰ ਦੇ ਸਾਰਿਆਂ ਨੂੰ, ਕਹਿ ਗੁੱਡ ਨਾਈਟ, ਕਹਿ ਗੁੱਡ ਨਾਈਟ, ਕਹਿ ਫਿਰ ਮਿਲਾਂਗੇ ਕੱਲ ਨੂੰ, ਕਹਿ ਕੱਲ ਅਸੀਂ ਬਹੁਤ ਦੂਰ ਜਾਣਾ ਹੈ।
ਦੁੱਧ ਚ ਆਹ ਪਾ ਕੇ ਠੰਡਾ ਖਰਾਬ ਹੋ ਜਾਊਗਾ ਦੁੱਧ ਨਹੀਂ।
ਇੱਧਰ ਬੋਲ ਕੇ, ਬਹੁਤ ਦੂਰ ਜਾਣਾ। Bye, good night. ਚਲੋ ਬਲੌਗ ਖਤਮ ਕਰਦੇ ਹਾਂ, ਬਾਏ।